ਹਰ ਪਰਿਵਾਰ ਨੂੰ ਡਰ ਹੈ ਕਿ ਸਾਡਾ ਬੱਚਾ ਕਿਤੇ ਸ਼ਿਕਾਰ ਨਾ ਹੋਏ ਨਸ਼ਿਆਂ ਦਾ। ਇਹਨੂੰ ਰੋਕਣ ਵਾਸਤੇ ਪੰਜਾਬ ਪੁਲਿਸ ਪੂਰੀ ਕੋਸ਼ਿਸ਼ ਕਰ ਰਹੀ ਹੈ। ਡਰੱਗ ਸਿੰਡੀਕੇਟ ਦੇ ਇੰਚਾਰਜ ਹੁੰਦੇ ਨੇ, ਜਿਹੜੇ ਚਲਾਉਂਦੇ ਨੇ, ਜਿਨ੍ਹਾਂ ਦੇ ਸ਼ਹਿ ਦੇ ਥੱਲੇ ਇਹ ਕੰਮ ਹੁੰਦਾ ਹੈ, ਉਹਨਾਂ ਦੇ ਖਿਲਾਫ ਜਦੋਂ ਤੱਕ ਕੰਮ ਨਹੀਂ ਹੋਏਗਾ, ਜਿਵੇਂ ਸੀਐਮ ਸਾਹਿਬ ਨੇ ਕਿਹਾ ਹੈ, ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ। ਤੇ ਦੋ ਹਜ਼ਾਰ ਇੱਕੀ ਦਸੰਬਰ 'ਚ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਹ ਕਾਰਵਾਈ ਕੀਤੀ ਸੀ, ਜਿਹੜਾ ਕਿ ਸਾਬਕਾ ਮੰਤਰੀ ਸੀ, ਬਹੁਤ ਇਨਫਲੂਐਂਸ਼ੀਅਲ, ਬਹੁਤ ਪਾਵਰਫੁਲ। ਉਸ ਕਾਰਵਾਈ ਦੇ ਦੌਰਾਨ ਖਾਸ ਕਰਕੇ ਦੱਸਣ ਆਇਆ ਕਿ ਸਾਡਾ ਸੋਹਣਾ ਜਿਹੜਾ ਪੰਜਾਬ ਹੈ, ਅੱਜ ਇਹੋ ਜਿਹੇ ਹਾਲਾਤ 'ਚ ਹੈ ਕਿ ਇੱਥੇ ਨਾ ਕੋਈ ਡਿਵੈਲਪਮੈਂਟ ਹੋ ਸਕਦੀ ਹੈ, ਨਾ ਕੋਈ ਇਨਵੈਸਟਮੈਂਟ ਕਰ ਰਿਹਾ, ਨਾ ਕੋਈ ਚੰਗੇ ਕੰਮ ਹੋ ਰਹੇ ਨੇ, ਕਿਉਂਕਿ ਇਹ ਨਸ਼ਿਆਂ ਨੇ ਬਰਬਾਦ ਕਰਤਾ ਪੰਜਾਬ ਨੂੰ। ਤੇ ਜਦੋਂ ਤੱਕ ਅਸੀਂ ਇਸ ਨਸ਼ੇ ਨੂੰ ਚਲਾਉਣ ਵਾਲੇ ਨਸ਼ੇ ਦੇ ਤਸਕਰ ਨੇ, ਜਿਹੜੇ ਡਰੱਗ ਟ੍ਰੈਫਿਕਰ ਨੇ, ਡਰੱਗ ਸਿੰਡੀਕੇਟਸ ਨੇ, ਇਹਨਾਂ ਨੂੰ ਖਤਮ ਕਰਾਂਗੇ, ਪੰਜਾਬ ਅੱਗੇ ਵਧ ਨਹੀਂ ਸਕਦਾ। ਇਹ ਕਿਉਂ ਸਾਡੇ ਪੰਜਾਬ ਨੂੰ ਛੱਡ ਕੇ ਬੱਚੇ, ਨੌਜਵਾਨ ਬਾਹਰ ਜਾ ਰਹੇ ਨੇ? ਹਰ ਪਰਿਵਾਰ ਨੂੰ ਡਰ ਹੈ ਕਿ ਸਾਡਾ ਬੱਚਾ ਕਿਤੇ ਸ਼ਿਕਾਰ ਨਾ ਹੋਏ ਨਸ਼ਿਆਂ ਦਾ। ਇਹਨੂੰ ਰੋਕਣ ਵਾਸਤੇ ਪੰਜਾਬ ਪੁਲਿਸ ਪੂਰੀ ਕੋਸ਼ਿਸ਼ ਕਰ ਰਹੀ ਹੈ। ਦੋ ਹਜ਼ਾਰ ਇੱਕੀ ਚ ਅਸੀਂ ਸਭ ਤੋਂ ਪਹਿਲਾਂ ਪਰਚਾ ਦਰਜ ਕੀਤਾ ਸੀ, ਕਿਉਂਕਿ ਸਿਰਫ ਥੱਲੇ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਐਡਿਕਟ ਨੇ, ਨਸ਼ੇ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਨਾਲ ਕੁਝ ਨਹੀਂ ਹੁੰਦਾ। ਜਿਹੜੇ ਸ਼ਿਖਰ ਦੇ ਚੋਟੀ ਦੇ ਜਿਹੜੇ ਡਰੱਗ ਸਿੰਡੀਕੇਟ ਦੇ ਇੰਚਾਰਜ ਹੁੰਦੇ ਨੇ, ਜਿਹੜੇ ਚਲਾਉਂਦੇ ਨੇ, ਜਿਨ੍ਹਾਂ ਦੇ ਸ਼ਹਿ ਦੇ ਥੱਲੇ ਇਹ ਕੰਮ ਹੁੰਦਾ ਹੈ, ਉਹਨਾਂ ਦੇ ਖਿਲਾਫ ਜਦੋਂ ਤੱਕ ਕੰਮ ਨਹੀਂ ਹੋਏਗਾ, ਜਿਵੇਂ ਸੀਐਮ ਸਾਹਿਬ ਨੇ ਕਿਹਾ ਹੈ, ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ। ਤੇ ਦੋ ਹਜ਼ਾਰ ਇੱਕੀ ਦਸੰਬਰ 'ਚ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਹ ਕਾਰਵਾਈ ਕੀਤੀ ਸੀ, ਜਿਹੜਾ ਕਿ ਸਾਬਕਾ ਮੰਤਰੀ ਸੀ, ਬਹੁਤ ਇਨਫਲੂਐਂਸ਼ੀਅਲ, ਬਹੁਤ ਪਾਵਰਫੁਲ। ਉਸ ਕਾਰਵਾਈ ਦੇ ਦੌਰਾਨ ਜਿਹੜੇ ਗੱਲਾਂ ਸਾਡੇ ਸਾਹਮਣੇ ਆਈ ਸੀ, ਉਹਦੇ ਬਾਰੇ ਮੈਂ ਅੱਜ ਦੇ ਟੀਮ ਨੂੰ, ਐਸਆਈਟੀ ਨੂੰ ਪਲੱਸ ਵਿਜੀਲੈਂਸ ਟੀਮ ਨੂੰ ਦੱਸਣ ਆਇਆ ਸੀ ਬਈ ਉਹਦੇ ਕੀ ਹਾਲਾਤ ਸੀ, ਕੀ ਹੋਇਆ ਸੀ ਉਦੋਂ, ਕੀ ਕੀ ਇਨਫੋਰਮੇਸ਼ਨ ਸਾਡੇ ਸੋਰਸ ਦੇ ਰਾਹੀਂ, ਡਾਕੂਮੈਂਟਸ ਕੀ ਕੀ ਆਏ ਸੀ ਸਾਡੇ ਕੋਲ, ਉਹ ਸਾਰੇ ਬਾਰੇ ਸਾਰਾ ਬੈਕਗ੍ਰਾਉਂਡ ਦੱਸਣ ਆਇਆ ਸੀ, ਜਿਹਦੇ ਨਾਲ ਉਹ ਆਪਣੀ ਕਾਰਵਾਈ, ਆਪਣੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰਨ। ਇੱਕ ਬੈਕਗ੍ਰਾਉਂਡ, ਬ੍ਰਿਜਿੰਗ ਦਾ ਗੈਪ, ਉਦੋਂ ਤੋਂ ਲੈ ਕੇ ਅੱਜ ਤੱਕ ਕੀ ਹੋਇਆ ਹੈ, ਉਹਨਾਂ ਨੂੰ ਸਮਝ ਆਏ ਤੇ ਸਹੀ ਤਰੀਕੇ ਨਾਲ ਉਹ ਅਦਾਲਤ ਇਨਵੈਸਟੀਗੇਸ਼ਨ ਕਰਨ, ਤਫਤੀਸ਼ ਕਰਨ ਤੇ ਅਦਾਲਤ 'ਚ ਆਪਣੇ ਆਪਣਾ ਪੱਖ ਪੇਸ਼ ਕਰਨ।
ਸਰ, ਤੁਸੀਂ ਹਾਈ ਕੋਰਟ ਨੂੰ ਵੀ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਜਾਂਚ ਰਿਪੋਰਟਾਂ ਦੇ ਚੁੱਕੇ ਹੋ, ਉਹਨਾਂ ਦੇ ਵੀ ਕੋਈ ਡਾਟਾ ਸਾਹਮਣੇ ਰੱਖਿਆ ਗਿਆ ਕਿ ਉਹਨਾਂ ਦੇ ਵਿੱਚ ਕੀ ਖਾਸ ਸੀਗਾ?
ਹਾਈ ਕੋਰਟ 'ਚ ਸਾਡੀ ਰਿਪੋਰਟ, ਹਾਈ ਕੋਰਟ ਨੇ ਉਦੋਂ ਇੱਕ ਐਸਆਈਟੀ ਬਣਾਇਆ ਸੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਦੋ ਹਜ਼ਾਰ ਸਤਾਰਾਂ ਦਸੰਬਰ 'ਚ।
ਬਿਲਕੁਲ ਜੀ।
ਉਹ ਸੀਗਾ ਕਿ ਨਸ਼ੇ, drug trafficker, nexus between drug trafficker and enforcement agencies, ਜਿਹੜਾ ਕਿ ਪੁਲਿਸ ਹੈਗਾ, ਕਿ ਨਸ਼ੇ ਤਸਕਰ ਤੇ ਪੁਲਿਸ ਦੇ ਦਰਮਿਆਨ ਕੀ ਲਿੰਕ ਹੈਗਾ। ਤੇ ਉਹ ਸਾਡੀ ਐਸਆਈਟੀ ਨੇ ਤਿੰਨ ਰਿਪੋਰਟਾਂ ਦਿੱਤੀ ਸੀ ਐਸਆਈਟੀ ਵੱਲੋਂ। ਇੱਕ ਮੈਂ ਐਜ਼ ਇੰਚਾਰਜ ਐਸਆਈਟੀ ਇੱਕ ਹੋਰ ਰਿਪੋਰਟ ਦਿੱਤੀ ਸੀ, ਜਿਹੜੀ ਹਾਲੇ ਵੀ ਬੰਦ ਪਈ ਹੈ, ਉਹ ਨਹੀਂ ਖੁੱਲੀ ਹੈ। ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁੱਕੀ ਹੈ, ਉਹ ਮੇਰੇ ਖਿਆਲ ਤੁਹਾਨੂੰ ਕਿੱਥੋਂ ਵੀ ਮਿਲ ਸਕਦੀ ਹੈ। ਬੜੇ ਡਿਟੇਲਡ ਹੈਗਾ, ਬਹੁਤ ਡਿਟੇਲਡ ਹੈਗਾ, ਪੜ੍ਹਨ ਲਾਇਕ ਹੈਗਾ। ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ, ਇਹ ਜਾਣਨਾ ਜ਼ਰੂਰੀ ਹੈ ਕਿ ਕਿਵੇਂ, ਕਿਉਂਕਿ ਸਾਡੇ ਪੰਜਾਬ ਪੁਲਿਸ 'ਚ ਬਹੁਤ ਵਧੀਆ ਅਫਸਰ ਨੇ, ਬਹੁਤ ਵਧੀਆ ਤਫਤੀਸ਼ੀ ਨੇ, ਬਹੁਤ ਵਧੀਆ ਜ- ਅ, ਅ, ਸਾਡੇ ਜਵਾਨ ਵੀ ਬਹੁਤ ਵਧੀਆ ਨੇ, ਬੜੀ ਕੁਰਬਾਨੀਆਂ ਦਿੱਤੀ ਹੈ ਦੇਸ਼ ਵਾਸਤੇ, ਸੂਬੇ ਵਾਸਤੇ, ਫੋਰਸ ਵਾਸਤੇ। ਪਰ ਜਿਵੇਂ ਹਰ ਥਾਂ ਤੇ ਕੁਝ ਬਲੈਕ ਸ਼ੀਪ ਥੋੜੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ, ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅਨਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ, ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ ਐਨਡੀਪੀਐਸ ਐਕਟ ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟੋਰਸ਼ਨ ਕਰਦੇ ਸੀ। ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ, ਨਜਾਇਜ਼ ਹਥਿਆਰ ਬਰਾਮਦ ਹੋਏ ਸੀ, ਪੈਸੇ, ਫੋਰਨ ਕਰੰਸੀ, ਬਹੁਤ ਕੁਝ ਬਰਾਮਦ ਹੋਇਆ ਸੀ। ਇਹਦੇ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ, ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ। ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ, ਬੈਂਕ ਅਕਾਊਂਟ ਕੀ ਸੀ, ਕਿਵੇਂ ਪੈਸੇ ਉਹਨਾਂ ਕੋਲ ਆਉਂਦੇ ਸੀ, ਕਿਵੇਂ ਉਹਨਾਂ ਨੇ ਪੰਜਾਬ ਪੁਲਿਸ ਰੂਲਸ ਨੂੰ ਤੋੜ ਮੋੜ ਕੇ ਪ੍ਰਮੋਸ਼ਨ ਦਿੱਤੀ ਹੈ। ਜਿਹੜੇ ਕਰਪਟ ਅਫਸਰ ਸੀ, ਜਿਹੜੇ ਕਰਪਟ ਸਿਪਾਹੀ ਸੀ, ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ, ਇੰਸਪੈਕਟਰ ਇੰਦਰਜੀਤ, ਇੱਕ ਉਹ ਹੌਲਦਾਰ ਵੀ ਨਹੀਂ ਸੀ, ਰੈਗੂਲਰ ਹੌਲਦਾਰ, ਉਹਦੇ ਖਿਲਾਫ ਪੰਦਰਾਂ ਡਿਪਾਰਟਮੈਂਟਲ ਇਨਕੁਆਇਰੀ ਸੀ। ਮੈਂ ਤੁਹਾਨੂੰ ਕੁਝ ਤੱਥ ਦੱਸ ਰਿਹਾ ਕਿ ਉਸ 'ਚ ਕੀ ਹੈ।
ਜੀ ਜੀ
ਚਾਰ ਪਰਚੇ ਸੀ, ਤਿੰਨ ਕਰਪਸ਼ਨ ਦੇ, ਚਾਰ ਮੇਜਰ ਪਰਚੇ, ਪੰਦਰਾਂ ਡਿਪਾਰਟਮੈਂਟ ਇਨਕੁਆਇਰੀ, ਉਹਦੇ ਬਾਵਜੂਦ ਉਹਨੂੰ ਚਾਰ ਪ੍ਰਮੋਸ਼ਨਾਂ ਦਿੱਤੀ ਗਈ। ਇਹ ਸਾਡੇ ਕੋਲ ਦੇਖੋ ਖੜੇ ਨੇ ਸਾਰੇ, ਆਪਣੀ ਡਿਊਟੀ ਕਰਦੇ ਨੇ। ਕਿਨੂੰ ਕਿਸੇ ਨੂੰ ਇਹੋ ਜਿਹੀ ਪ੍ਰਮੋਸ਼ਨ ਨਹੀਂ ਮਿਲਦੀ। ਵੱਧ ਤੋਂ ਵੱਧ ਅਸੀਂ ਰਿਵਾਰਡ ਦਿੰਨੇ, ਅਵਾਰਡ ਦਿੰਨੇ, ਐਪਰੀਸ਼ੀਏਟ ਕਰਦੇ ਹਾਂ, ਠੀਕ ਹੈ, ਪਰ ਚਾਰ ਪ੍ਰਮੋਸ਼ਨਾਂ ਮੈਂ ਕਦੀ ਨਹੀਂ ਦੇਖਿਆ ਕਿਸੇ ਨੂੰ ਮਿਲਦੇ ਹੋਏ, ਠੀਕ ਹੈ। ਤੇ ਪੰਜਾਬ ਪੁਲਿਸ ਰੂਲ ਕਹਿੰਦਾ ਹੈ ਕਿ ਜਿਹੜਾ ਸਭ ਤੋਂ ਸੀਨੀਅਰ ਇੰਸਪੈਕਟਰ ਹੈ ਜ਼ਿਲ੍ਹੇ ਦਾ ਤੇ ਜਿਹੜਾ ਬੇਦਾਗ ਹੈਗਾ, ਉਹਨੂੰ ਇੰਸਪੈਕਟਰ ਸੀਆਈਏ ਬਣਾਇਆ ਜਾਏ। ਇਹ ਕਿਹੜੇ ਹਾਲਾਤ ਸੀ ਕਿ ਜਿਹੜਾ ਸਿਪਾਹੀ ਹੈਗਾ ਉਹਨੂੰ ਚੱਕ ਕੇ ਤੁਸੀਂ ਇੰਸਪੈਕਟਰ ਬਣਾਤਾ ਤੇ ਉਹਨੂੰ ਹਰ ਥਾਂ ਤੇ ਨਾਲ ਚੱਕੀ ਫਿਰਦੇ ਹੋ, ਉਹਨੂੰ ਇੰਸਪੈਕਟਰ ਸੀਆਈਏ ਬਣਾ ਰਹੇ ਹੋ। ਇਹ ਕੀ ਖਾਸ ਕਰਦਾ ਸੀ? ਉਹ ਸਾਰਿਆਂ ਦਾ ਜਿਸ ਉਸ 'ਚ ਹੈ ਤੇ ਕਿਵੇਂ ਬੇਰਹਿਮੀ ਨਾਲ ਉਹਨਾਂ ਨੇ ਪੰਜਾਬ 'ਚ ਡਿਊ- ਡਿਊਟੀ ਤੋਂ ਕੀ ਨਿਭਾਈ ਹੈ, ਕ੍ਰਾਈਮ ਕਰਦੇ ਰਹੇ।
ਰਾਜੀਤ ਸਿੰਘ ਦਾ ਵੀ ਨਾਮ?
ਰਾਜੀਤ ਸਿੰਘ ਬਿਲਕੁਲ, ਜਾਂ ਤਾਂ ਭਗੌੜਾ ਹੋਇਆ ਕਿ ਉਹਦੇ ਪ੍ਰਾਪਰਟੀਆਂ, ਉਹਦੇ ਪੈਸੇ, ਉਹਦੇ ਸਾਰਿਆਂ ਦਾ ਵੇਰਵਾ ਜਿਹੜਾ ਡਰੱਗਸ ਰਾਹੀਂ ਆਇਆ, ਉਸ ਰਿਪੋਰਟ 'ਚ ਹੈਗਾ।
ਸਰ, ਇਹਦੇ ਤੇ ਚਲਾਨ ਕਿਉਂ ਨਹੀਂ ਪੇਸ਼ ਹੋ ਸਕੇ? ਬੜਾ ਚਿਰ ਤੁਹਾਡੀ ਸਿੱਟ ਵੀ ਲੱਗੀ ਰਹੀ, ਪੰਜ ਮੁਖੀ ਬਦਲ ਦਿੱਤੇ ਗਏ, ਚਲਾਨ ਕਿਉਂ ਨਹੀਂ ਪੇਸ਼ ਹੋਇਆ ਇੱਥੇ?
ਮੈਡਮ, ਤੁਸੀਂ ਕਿਹੜੇ ਉਸ 'ਚ ਹੋ, ਤੁਹਾਨੂੰ ਸਮਝਣਾ ਹੈ, ਸਾਡੀ ਜ਼ਿੰਮੇਵਾਰੀ ਸੀ ਰਿਪੋਰਟ ਦੇਣ ਦੀ, ਚਲਾਨ ਦੇਣ ਦੀ ਨਹੀਂ। We were an special investigation team. ਅਸੀਂ ਆਪਣਾ ਰਿਪੋਰਟ ਹਾਈ ਕੋਰਟ 'ਚ ਦਾਖਲ ਕੀਤਾ। ਹਾਈ ਕੋਰਟ 'ਚ ਪੰਜ ਸਾਲ ਤੋਂ ਬੰਦ ਪਿਆ ਰਿਹਾ, ਚਲਾਨ ਕਿਵੇਂ ਹੋਏਗਾ? ਇਹ ਤੁਸੀਂ ਹਾਈ ਕੋਰਟ ਤੋਂ ਪੁੱਛੋ, ਠੀਕ ਹੈ?
ਹੋ ਸਕਦਾ ਚਲਾਨ
ਐਨਡੀਪੀਐਸ ਦਾ ਕੇਸ ਦਰਜ ਹੋਇਆ।
ਹਾਂਜੀ।
ਐਨਡੀਪੀਐਸ ਦਾ ਕੇਸ ਸਤਾਈ ਹੁੰਦਾ ਨਾ ਜੀ?
ਵੀਹ ਬਾਰਾਂ ਦੋ ਹਜ਼ਾਰ ਇੱਕੀ ਵਾਲਾ ਗੱਲ ਕਰ ਰਹੇ ਜਿਸ ਸਮੇਂ ਤੁਸੀਂ ਡੀਜੀ ਸੀ
ਹਾਂ, ਵੀਹ।
ਹਾਂ।
ਮਜੀਠੀਆ।
ਐਨਡੀਪੀਐਸ ਦਾ।
ਨਹੀਂ, ਤੁਸੀਂ ਐਸਆਈਟੀ ਦੀ ਗੱਲ ਕਰ ਰਹੇ ਹੋ, ਇਹਦੀ ਗੱਲ ਕਰ ਰਹੇ ਹੋ, ਇਹ ਦੋ ਵੱਖਰੇ ਵੱਖਰੇ ਕੇਸ।
ਨਵਾਂ ਆ ਗਿਆ ਸਵਾਲ।
ਸਤਾਈ ਹੁੰਦਾ ਨਾ ਜੀ, ਸਤਾਈ ਐਕਟ।
ਪੱਚੀ, ਸਤਾਈ, ਉਨੱਤੀ, ਹਾਂ।
ਉਹ ਚ ਸਰ ਕੋਈ ਸਤਾਈ ਏ ਵੀ ਲੱਗਿਆ ਸੀ?
ਹਾਂਜੀ ਹਾਂਜੀ This is see this is basically about misuse of government uh, accommodation, government property and uh, manpower.
What is that, sir?
Sir, ਸਾਹਮਣੇ।
ਹਾਂ, ਜਿਹੜੇ ਕਿ ਜਿਹੜਾ ਦੁਰਵਰਤੋਂ ਕਰਕੇ ਸ਼ਹਿ ਦਿੱਤਾ ਜਾਂਦਾ ਹੈ ਨਸ਼ਿਆਂ ਦੇ ਤਸਕਰਾਂ ਨੂੰ।
ਸਰ।
ਸਰ, ਓਵਰਆਲ ਓਵਰਆਲ ਤੁਹਾਡੀ ਇਨਵੈਸਟੀਗੇਸ਼ਨ ਚ ਆ ਲਿੰਕ ਨਿਕਲ ਕੇ ਸਾਹਮਣੇ ਆਇਆ ਸੀ ਕਿ ਵਿਕਰਮ ਮਜੀਠੀਆ ਦੇ ਡਰੱਗ ਪੈਡਲਰਸ ਦੇ ਨਾਲ ਵੱਡੇ ਲਿੰਕ ਨੇ, ਕਿਉਂਕਿ ਪੰਜ ਸੌ ਚਾਲੀ ਕਰੋੜ ਦੀ ਬੇਨਾਮੀ ਸੰਪਤੀ ਦਾ ਜਿਹੜਾ ਹੁਣ ਵਿਜੀਲੈਂਸ ਜ਼ਿਕਰ ਕਰ ਰਹੀ ਹੈ, ਕਿਆ ਸਾਰੇ ਤੱਥ ਤੁਹਾਡੇ ਕੋਲ ਸਾਹਮਣੇ ਆਏ ਸੀ ਕਿ ਵਿਕਰਮ ਮਜੀਠੀਆ?
ਨਹੀਂ, ਉਹਦੇ ਕੁਝ ਉਦੋਂ ਆ ਗਏ ਸੀ, ਕੁਝ ਉਦੋਂ ਸ਼ੁਰੂਆਤ ਸੀਗੀ, ਉਦੋਂ ਕਾਫੀ ਠੋਸ ਸਬੂਤ ਸਾਡੇ ਕੋਲ ਆ ਗਏ ਸੀ, ਜਿਹੜੀ ਤਫਤੀਸ਼ ਬਾਅਦ ਚ ਕਰਕੇ, ਕਿਉਂਕਿ ਤਫਤੀਸ਼ ਇੱਕ ਇੱਕ ਦਿਨ ਚ ਨਹੀਂ ਹੁੰਦਾ, ਇਹ ਬੜਾ ਸੈਂਸਿਟਿਵ ਹੈ ਕਿ ਕਾਫੀ ਪੈਸੇ ਬਾਹਰੋਂ ਵੀ ਆਏ ਨੇ ਤੇ ਆਪਾਂ ਐਦਾਂ ਹੀ ਇੱਕ ਦਾਵਾ ਨਹੀਂ ਕਰ ਸਕਦੇ ਜਦੋਂ ਤੱਕ ਉਹਦੀ ਤੋੜ ਤੱਕ ਇਨਵੈਸਟੀਗੇਸ਼ਨ ਕਰਕੇ ਇੱਕ ਇੱਕ ਕੜੀ ਨੂੰ ਐਸਟੈਬਲਿਸ਼ ਨਾ ਕੀਤਾ ਜਾਵੇ।
ਜਿਹੜੀ ਐਫ I
link link ਕੀ ਆਇਆ ਸੀ ਸਰ? ਲਿੰਕ ਕੀ ਨਿਕਲੇ ਸੀ ਤੁਹਾਡੇ, ਥੋੜਾ ਉਸ ਦੇ
ਇਹ ਨਹੀਂ ਨਹੀਂ ਲਿੰਕ ਤੋਂ ਹੁਣ ਨਿਕਲੇ ਨੇ, ਤਾਂ ਹੀ ਹੁਣ ਕਾਰਵਾਈ ਹੋਈ ਹੈ।
ਹਾਂ।
ਨਹੀਂ ਕਹੀ ਸੀਗੇ ਕਿ ਬਾਹਰੋਂ ਵੀ ਇਹਨਾਂ ਦੇ ਪੈਸੇ ਆਏ ਨੇ, ਜਿਹੜੇ ਫੇਕ ਸ਼ੈਲ ਕੰਪਨੀਆਂ ਦੇ ਰਾਹੀਂ ਇਹਨਾਂ ਦੇ ਪੈਸੇ ਘੁਮਾਏ ਗਏ ਨੇ, ਲੌਂਡਰ ਕੀਤਾ ਗਿਆ ਹੈ। ਇਹ ਚੀਜ਼ ਈਡੀ ਨੇ ਵੀ, ਜਿਹੜਾ ਸਾਡੇ ਪਰਚੇ ਦਾ ਬੇਸ ਸੀਗਾ, ਈਡੀ ਦੀ ਰਿਪੋਰਟ ਸੀਗੀ।
Drug money ਸੀ ਸਰ, ਇਹ ਡਰੱਗ ਮਨੀ ਸੀ।
हिंदी में भी। और दूसरा सर, ये जो डीए का केस है, क्या आपने इलैबोरेट या सब्सटैंशिएट किया है कि this is a drug money, क्योंकि this is five forty four crore transaction और व्हाटएवर?
बिल्कुल, जी,
ਔਰ ਸਰ, ਜਿਹੜੀ ਤੁਹਾਡੀ ਅੱਜ ਪੁੱਛਗਿੱਛ ਹੋਈ ਹੈ, ਕਿ ਇਸ ਬਾਰੇ ਹੋਈ ਹੈ?
ਆ ਮੈਂ ਮੈਂ ਦੱਸਣਾ ਚਾਹਨਾ, ਮੇਰੀ ਪੁੱਛਗਿੱਛ ਨਹੀਂ ਹੋਈ ਹੈ।
ਮਤਲਬ ਗੱਲ ਜਿਹੜੀ ਹੋਈ ਹੈ, ਤੁਸੀਂ ਅੱਜ ਆ ਕੇ ਬਿਆਨ ਦਰਜ ਕਰਵਾਏ ਨੇ?
ਨਹੀਂ, ਮੈਂ ਬਿਆਨ ਵੀ ਨਹੀਂ ਦਰਜ ਕਰਾਏ। ਮੈਂ ਸਭ ਤੋਂ ਪਹਿਲਾਂ ਇਹ ਦੱਸਿਆ ਕਿ ਮੈਂ background
Elaborate in Hindi, and is it a drug money?
Let me explain to her in Punjabi, then I'll do it in Hindi.
ਹਾਂ, sure.
ਮੇਰੀ ਮੇਰੀ ਜਿਹੜੀ ਸੀਗੀ ਅੱਜ ਮੈਂ, ਕਿਉਂਕਿ ਮੇਰੀ ਜਿਹੜੀ ਐਕਸਪੀਰੀਅੰਸ ਸੀ, ਮੇਰੀ ਜਿਹੜੀ ਨੌਲੇਜ ਸੀ, ਉਹ ਆ ਕੇ ਮੈਂ ਅੱਜ ਤਫਤੀਸ਼ੀ ਟੀਮ ਨੂੰ ਦੱਸਿਆ ਕਿ ਬੈਕਗ੍ਰਾਉਂਡ ਕੀ ਸੀ ਤੇ ਉਦੋਂ ਲੈ ਕੇ ਕਿਹੜੇ ਹਾਲਾਤ ਸੀ, ਕਿਹੜੇ ਕੀ ਇਨਫੋਰਮੇਸ਼ਨ ਸੀ ਜਿਸ ਕਰਕੇ ਅਸੀਂ ਪਰਚਾ ਦਰਜ ਕੀਤਾ ਤੇ ਕੀ ਕੀ ਕਿਹੜੇ ਕਿਹੜੇ ਤੱਥ ਸਾਡੇ ਸਾਹਮਣੇ ਆਏ ਸੀ।
मैं ये बताना चाहता हूं कि आज मैं बयान दर्ज कराने नहीं आया, क्योंकि ये बहुत ही एक महत्वपूर्ण केस है जिसके बारे में हर एक को सारे डिटेल तुरंत नहीं पता होंगे। हमारे एक्सपीरियंस, हमारे जो सोर्स, हमारे सूत्रों के आधार पे जो हमारे पास खबर आई थी, उन सारों को बताने के लिए मैं आज टीम को आया था। मैं कोई बयान दर्ज कराने नहीं आया था। मैं डीजीपी था, मैं सुपरवाइजरी अफसर था, मेरे डायरेक्शन से पर्चे दर्ज हुए थे। ठीक है, ये थोड़ा मैं साफ करना।
ਵੀ ਇਹ ਸਵਾਲ ਉੱਠਿਆ ਸੀ ਕਿ ਪੋਲੀਟੀਕਲ ਵੈਂਡੇਟਾ ਕੀਤਾ ਜਾ ਰਿਹਾ ਹੈ। ਹੁਣ ਵੀ ਇਹ ਸਵਾਲ ਉੱਠ ਰਿਹਾ ਕਿ ਪੋਲੀਟੀਕਲ ਵੈਂਡੇਟਾ ਕੀਤਾ ਜਾ ਰਿਹਾ ਹੈ, ਤਾਂ ਲੱਗਦਾ ਕਿ ਹੁਣ ਆਏਗਾ, ਕੋਈ
ਜੇ ਪੋਲੀਟੀਕਲ ਵੈਂਡੇਟਾ, ਇੱਕ ਇੱਕ ਮੈਂ ਤੁਹਾਡੀ ਗੱਲ ਬਹੁਤ ਸਹੀ ਹੈ। ਮੈਂ ਪੋਲੀਟੀਸ਼ੀਅਨ ਹੈਗਾ? ਨਹੀਂ। ਮੈਂ ਉਦੋਂ ਪੋਲੀਟੀਸ਼ੀਅਨ ਸੀਗਾ? ਨਹੀਂ। ਮੈਂ ਅੱਜ ਪੋਲੀਟੀਸ਼ੀਅਨ ਹੈਗਾ? ਨਹੀਂ।
ਉਹ ਕਹਿੰਦੇ ਅਫਸਰਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ political।
ਮੇਰਾ ਅੱਜ ਕੀ ਇਸਤੇਮਾਲ ਹੋ ਰਿਹਾ?
ਜੋ ਸਵਾਲ ਉੱਠ
ਮੈਨੂੰ ਕੀ ਮਿਲਣਾ ਹੈ? ਦੇਖੋ ਜੀ, ਤੁਸੀਂ ਇਹ ਦੱਸੋ, ਪੰਜਾਬ ਡੁੱਬ ਜਾਵੇ? ਨਸ਼ੇ ਵਿਕ ਰਹੇ ਨੇ, ਨਸ਼ੇ ਵਿਕਦੇ ਸੀ, ਕਿਵੇਂ ਹੁੰਦੇ ਸੀ, ਰੁਕੇ ਕਿਉਂ ਨਹੀਂ? ਤੁਸੀਂ ਇਹ ਸਵਾਲ ਪੁੱਛਦੇ ਹੋ ਕਿਸੇ ਨੂੰ ਜਿਹੜੇ ਇਹ ਗੱਲ ਕਰਦੇ ਨੇ, ਪੋਲੀਟੀਕਲ ਵੈਂਡੇਟਾ ਦੀ ਗੱਲ ਕਰਦੇ ਨੇ? ਸਾਡਾ ਫਰਜ਼ ਹੈ ਵਰਦੀ ਪਾ ਕੇ ਪੰਜਾਬ ਨੂੰ ਬਚਾਉਣਾ, ਕਾਨੂੰਨ ਨੂੰ ਕਾਇਮ ਰੱਖਣਾ, ਡਰੱਗਸ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨਾ। ਆਪਾਂ ਕਰੀਏ ਜਾਂ ਚੁੱਪ ਕਰਕੇ ਬਹਿ ਜਾਈਏ ਫਿਰ?
ਸਰ, ਤੁਸੀਂ ਦੋ ਗੱਲਾਂ ਦਾ ਜ਼ਿਕਰ
ਕੀ ਸੌਰੀ, ਇਹ ਇਹ- ਇਹ ਇਹ ਨਹੀਂ, ਇਹ ਸਹੀ
ਸਰ, ਇੱਕ ਮਿੰਟ ਸਰ, ਤੁਸੀਂ ਦੋ ਕੰਪਨੀਆਂ ਦਾ ਜ਼ਿਕਰ ਕਰ ਰਹੇ ਹੋ, ਜਿਹੜੀਆਂ ਕੰਪਨੀਆਂ ਦਾ ਤੁਸੀਂ ਲਿੰਕ ਕਰ ਰਹੇ ਹੋ ਕਿ ਸ਼ੈਲ ਕੰਪਨੀਆਂ ਸੀ, ਜਿਹੜੀ ਐਫ ਆਈ ਆਰ ਦੇ ਵਿੱਚ ਹੈਗੀਆਂ ਨੇ, ਕੀ ਇਹ ਕੰਪਨੀਆਂ ਉਹੀ ਨੇ? ਤੇ ਦੂਜਾ ਸਵਾਲ, ਕੀ ਇਨਵੈਸਟੀਗੇਸ਼ਨ ਕਰ ਰਹੇ ਸੀ ਕੀ ਧਮਕਾਇਆ ਗਿਆ, ਮਿਸਬਿਹੇਵ ਕੀਤਾ ਗਿਆ, ਉਹ ਅੱਜ ਕੋਈ ਨਵੇਂ ਉਹ ਚੀਜ਼ਾਂ ਦੱਸੀਆਂ ਨੇ ਵਿਜੀਲੈਂਸ ਨੂੰ?
ਨਹੀਂ, ਇਹ- ਇਹ- ਇਹ ਕੰਪਨੀਆਂ- ਦੇਖੋ, ਨਹੀਂ, ਅਹ ਜਿਹੜੇ ਧਮਕੀਆਂ ਕਿਵੇਂ ਆਉਂਦੀਆਂ, ਇਹ ਤੁਸੀਂ ਵੀਡੀਓਜ਼ ਵੀ ਦੇਖੇ ਹੋਣੇ ਬਿਕਰਮ ਮਜੀਠੀਆ ਦੇ। ਮੈਨੂੰ ਦੱਸਣ ਦੀ ਲੋੜ ਤਾਂ ਨਹੀਂ ਹੈ। ਦੇਖਿਆ ਤੁਸੀਂ ਬਿਕਰਮ ਮਜੀਠੀਆ ਦੇ ਵੀਡੀਓਜ਼ ਦੇਖੀਆਂ ਨਹੀਂ? ਤੋ ਮੈਨੂੰ ਦੱਸਣ ਦੀ ਲੋੜ ਨਹੀਂ, ਆਪੇ ਹੀ ਦੇਖ ਲਓ, ਨੈਟ ਤੇ ਹੈਗੇ ਸਾਰੇ।
ਤੇ ਕੰਪਨੀਆਂ ਵਾਲਾ
ਡੀਜੀ ਸਾਹਿਬ, ਕੀ ਤੁਹਾਨੂੰ ਅੱਜ ਲੱਗਦਾ ਹੈ ਕਿ ਇੰਨੇ ਕੁ ਸਬੂਤ ਆਪਣੇ ਕੋਲ ਹੈ ਕਿ ਵਿਕਰਮ ਮਜੀਠੀਆ ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਜਾਵੇ?
ਇਸ ਤੋਂ ਵੱਧ- ਇਸ ਤੋਂ ਵੱਧ- ਮੈਂ ਤੁਹਾਨੂੰ ਤਾਂ ਹੀ ਸਮਝਾ ਰਿਹਾ, ਇਹੀ ਚੀਜ਼ ਮੈਂ ਇਹਨਾਂ ਨੂੰ ਦੱਸਣ ਆਇਆ ਸੀ।
ਦੁਬਾਰਾ ਦੱਸ ਦਿਓ ਸਾਰੀ।
ਹਾਂਜੀ, ਕਿ ਮੈਂ ਹਿੰਦੀ, ਪੰਜਾਬੀ, ਕਿਹੜੇ?
Hindi.
Punjabi. ਚਲ, ਮੈਂ ਮੈਂ ਦੋਨੋਂ, ਮੈਂ I speak in both.
Hindi ਕਰ ਦਿਓ।
ਮੈਂ ਦੋਨੋਂ ਕਰ ਦੇਣਾ। ਐਸਾ ਹੈ ਜੀ, ਸਬੂਤ ਉਦੋਂ ਵੀ ਸੀਗਾ, ਸਬੂਤ ਸਾਡੇ ਵੇਲੇ ਵੀ ਆਏ ਸੀ। ਜਿਹੜਾ ਪਹਿਲੇ ਸਬੂਤ ਆਏ ਸੀ ਦੋ ਹਜ਼ਾਰ, ਇਹ ਤੁਸੀਂ ਲੈ ਲਓ, ਦੋ ਹਜ਼ਾਰ ਬਾਰਾਂ ਚ, ਬਾਰਾਂ ਤੇਰਾਂ ਸ਼ੁਰੂ ਹੁੰਦਾ ਹੈ, ਉਸ 'ਚ ਇੰਨੀ ਡੂੰਘੀ, ਇੰਨੀ ਜ਼ਿਆਦਾ ਸਬੂਤ ਸੀ, ਕਾਰਵਾਈ ਨਹੀਂ ਹੋਈ। ਸਰਕਾਰ ਕਿਹਦੀ ਸੀ? ਪੋਲੀਟੀਕਲ। ਦੱਸੋ, ਕਿਹਦੀ ਸਰਕਾਰ ਸੀ ਦੋ ਹਜ਼ਾਰ ਬਾਰਾਂ ਚ? ਤੇ ਕੀ ਹੋਇਆ? ਪੋਲੀਟੀਕਲ। ਇੱਕ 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 ਮਿੰਟ ਜੀ, ਮੈਂ ਇਹਨਾਂ ਦਾ ਜਵਾਬ ਦੇ ਰਿਹਾ। ਦੋ ਹਜ਼ਾਰ ਬਾਰਾਂ ਚ ਇੰਨਾ ਸਬੂਤ ਸੀ, ਅੱਜ ਮੈਂ ਇੱਕ ਕੱਢੋ ਜੀ ਸਬੂਤ ਤੁਹਾਡੇ ਕੋਲ ਪਿਆ ਹੈ? ਇਹ ਦੱਸਣ ਆਇਆ ਸੀ ਮੈਂ।
ਸਵਾਲ ਤੇ ਹੁਣ
ਦੋ ਹਜ਼ਾਰ ਬਾਰਾਂ ਚ ਇਹਦੇ ਕੋਲ ਸਬੂਤ ਸੀ, ਕਾਰਵਾਈ ਨਹੀਂ ਹੋਈ। ਕਿਉਂ? ਕਿਉਂਕਿ ਇੱਕ ਮਿੰਟ, ਇੱਕ ਮਿੰਟ, ਦੋ ਹਜ਼ਾਰ ਬਾਰਾਂ ਚ ਬਿਕਰਮ ਮਜੀਠੀਆ ਦੀ ਸਰਕਾਰ ਸੀ, ਸੁਖਬੀਰ ਬਾਦਲ ਦੀ ਸਰਕਾਰ ਸੀ, ਬਾਦਲਾਂ ਦੀ ਸਰਕਾਰ, ਇਹਨਾਂ ਦੀ ਇਨਫਲੂਐਂਸ ਚੱਲਦਾ ਸੀ। ਮੈਂ ਸੁਖਬੀਰ ਨੂੰ ਨਹੀਂ ਕਹਿ ਰਿਹਾ ਇਹਦੇ ਨਾਲ ਇਨਵੋਲਵ ਹੈ, ਮੈਂ ਇਹ ਨਹੀਂ ਕਹਿ ਰਿਹਾ, ਬਟ ਇੱਕ ਮੈਨੂੰ ਮੈਨੂੰ ਜਵਾਬ ਦੇਣ ਦਿਓ ਪਹਿਲੇ।
ਠੀਕ ਹੈ, ਮੈਂ ਪੋਲੀਟੀਕਲ ਇੰਟਰਫੇਰੈਂਸ ਦੀ ਗੱਲ ਕਰ ਰਿਹਾ ਕਿ ਉਦੋਂ ਪੋਲੀਟੀਕਲ ਇੰਟਰਫੇਰੈਂਸ ਤੋਂ ਪੁੱਛਿਆ ਕਿ ਕਿਉਂ ਦਬਿਆ? ਤੁਸੀਂ ਇਹ ਗੱਲ ਜਾ ਕੇ ਪੁੱਛੋਗੇ ਇਹਨਾਂ ਨੂੰ ਕਿ ਦੋ ਹਜ਼ਾਰ ਬਾਰਾਂ 'ਚ? ਇਹ ਬਹੁਤ ਛੇਤੀ ਦੇਖੋਗੇ, ਇਹ ਚੀਜ਼ਾਂ ਤੱਥ ਸਾਹਮਣੇ ਆਉਣਗੇ। ਇਹ ਇਹ ਇਨਫੋਰਮੇਸ਼ਨ ਉਦੋਂ ਸਾਹਮਣੇ ਸੀ। ਇੱਕ ਮਿੰਟ, ਇਹ ਇਨਫੋਰਮੇਸ਼ਨ ਸਾਹਮਣੇ ਸੀਗੀ, ਮੈਂ ਦੱਸਣ ਆਇਆ, ਮੈਂ ਕੱਢ ਕੇ ਦਿਖਾ, ਇੱਕ ਮਿੰਟ, ਮੈਂ ਦੱਸਣ ਆਇਆ, ਇਨਫੋਰਮੇਸ਼ਨ ਤੁਹਾਡੇ ਕੋਲ ਪਿਆ ਹੈ, ਇਹਨਾਂ ਨੂੰ ਪਤਾ ਨਹੀਂ ਸੀ। ਠੀਕ ਹੈ, ਇਸ ਕੰਮ ਵਾਸਤੇ ਮੈਂ ਆਇਆ ਸੀ। ਦੋ ਹਜ਼ਾਰ ਇੱਕੀ ਚ ਫਿਰ ਅਸੀਂ ਸ਼ੁਰੂ ਕੀਤਾ, ਪਰ ਦੋ ਹਜ਼ਾਰ ਬਾਈ ਚ ਫਿਰ ਜੋ ਵੀ ਹੋਇਆ, ਮੈਨੂੰ ਉਹਨਾਂ ਨੇ ਕੱਢਤਾ। ਇਹ ਬਹੁਤ ਪਾਵਰਫੁਲ ਬੰਦੇ ਨੇ, ਬਹੁਤ ਤਾਕਤਵਰ ਬੰਦੇ ਨੇ, ਤੇ ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ, ਸਾਨੂੰ ਇਹਨਾਂ ਪਾਵਰ ਦੇ ਉੱਤੇ ਚੜ੍ਹਨਾ ਹੈ। ਮੈਂ ਪਹਿਲੇ ਵੀ ਆਪਣੇ ਬਿਆਨਾਂ 'ਚ ਕਿਹਾ ਹੈ ਕਿ ਭਾਰਤ ਦੀ ਆਜ਼ਾਦੀ ਉਦੋਂ ਹੋਇਆ ਜਦੋਂ ਇੱਕ ਭਗਤ ਸਿੰਘ ਜੀ ਨੇ ਆਪਣੀ ਸ਼ਹਾ- ਸ਼ਹਾਦਤ ਦਿੱਤੀ। ਨਹੀਂ ਹੋਇਆ, ਪਰ ਉਹਨਾਂ ਨੂੰ ਵੇਖ ਕੇ ਜਦੋਂ ਸਾਰੇ ਇਕੱਠੇ ਹੋ ਗਏ, ਪੂਰਾ ਕੌਮ ਇਕੱਠੇ ਹੋ ਗਿਆ, ਫਿਰ ਇੱਥੋਂ ਅੰਗਰੇਜ਼ ਭੱਜੇ। ਜੇ ਆਪਾਂ ਨਸ਼ਿਆਂ ਨੂੰ ਖਤਮ ਕਰਨਾ ਹੈ, ਇੱਕ ਅਫਸਰ, ਇੱਕ ਵਿਜੀਲੈਂਸ ਬਿਊਰੋ, ਇੱਕ ਐਸਆਈਟੀ ਨਹੀਂ ਕਰ ਸਕਦੀ। ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਹੈ, ਪੰਜਾਬੀ ਨੂੰ ਇਕੱਠੇ ਹੋਣਾ ਹੈ, ਪੂਰੇ ਪੰਜਾਬ ਨੂੰ ਇਕੱਠੇ ਹੋਣਾ ਹੈ, ਕਿਉਂਕਿ ਨਹੀਂ ਤਾਂ ਫਿਰ ਤੁਸੀਂ, ਤੁਹਾਡੇ ਬੱਚੇ, ਤੁਹਾਡੇ ਪਰਿਵਾਰ ਬਰਬਾਦ ਹੋਣਗੇ। ਇਸ ਬਰਬਾਦੀ ਤੋਂ ਬਚਾਉਣਾ ਹੈ ਤਾਂ ਸਾਰਿਆਂ ਨੂੰ ਇਕੱਠੇ ਹੋਣਾ ਹੈ।
ਸਰ ਸਰ ਉਸ ਟਾਈਮ ਕੁਝ ਸਬੂਤ ਵੀ ਸਬੂਤ ਵੀ ਮਿਟਾਉਣ ਦੀ ਕੋਸ਼ਿਸ਼ ਹੋਈ ਸੀ?
ਬਿਲਕੁਲ ਹੋਈ ਸੀ।
ਲਿੰਕ ਹੋਏ ਨੇ ਹੁਣ ਜਾਂ ਤੁਸੀਂ ਦੱਸਿਆ?
ਉਹ ਬਿਲਕੁਲ, ਮੈਂ ਦੱਸਿਆ ਕਿ ਕਿਹੜੇ ਕਿਹੜੇ ਸਬੂਤ ਮਿਟਾਏ ਗਏ ਨੇ, ਸਾਰਾ ਕੁਝ ਦੱਸਿਆ ਮੈਂ।
ਉਸ ਮਾਮਲੇ 'ਚ
ਇੱਕ ਮਿੰਟ, ਉਹ ਪਿੱਛੇ, ਇੱਕ ਇੱਕ ਮਿੰਟ, ਇੱਕ ਮਿੰਟ।
ਸਰ, ਜਿਹੜੀ ਸਰਕਾਰ 'ਚ ਵੀਹ ਸੌ ਇੱਕੀ 'ਚ ਤੁਸੀਂ ਪਰਚਾ ਦਰਜ ਕੀਤਾ, ਉਹ ਤੁਸੀਂ ਆਪਣੇ ਬਿਹਾਫ ਤੇ ਕਾਰਵਾਈ ਕੀਤੀ ਸੀ ਜਾਂ ਕਿਸੇ ਦੇ ਕਹਿਣ ਤੇ? ਕਿਉਂਕਿ ਉਹਨਾਂ ਦੇ ਲੀਡਰ
ਤੁਸੀਂ ਸਿਧਾਰਥ ਚਟੋਪਾਧਿਆਏ ਨਾਲ ਗੱਲ ਕਰ ਰਹੇ ਹੋ, ਮੇਰੀ ਛੱਤੀ ਸਾਲ ਦੀ ਨੌਕਰੀ ਹੈ ਜੀ। ਇੱਕ ਅੱਛਾ, ਕਰੋ।
ਜਦੋਂ ਉਸ ਕੀ ਗੱਲ ਕੀਤੀ ਗਈ, ਉਸ ਵੇਲੇ ਜਿਹੜੇ ਸੀਐਮ ਨੇ, ਅੱਜ ਕਹਿ ਰਹੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਧੱਕਾ ਹੋ ਰਿਹਾ।
ਚੰਨੀ।
ਵੈਰੀ ਗੁੱਡ, ਬਹੁਤ ਤੁਸੀਂ ਤਾਂ ਆਪੇ ਤੋਂ ਜਵਾਬ ਦੇ ਦਿੱਤਾ, ਫਿਰ ਮੈਨੂੰ ਪੁੱਛ ਕਿਉਂ ਰਹੇ ਹੋ?
ਨਹੀਂ, ਤੁਸੀਂ ਤੁਹਾਡਾ ਕੀ ਮੰਨਣਾ?
ਮੇਰਾ ਮੇਰਾ ਮਨ ਤਾਂ ਮੈਂ ਕਰਤਾ, ਹੋਰ ਮੈਂ ਅੱਜ ਵੀ ਕਰ ਰਿਹਾ, ਉਦੋਂ ਵੀ ਕੀਤਾ ਹੈ। ਮੇਰਾ ਉਸ ਵੇਲੇ ਤੇ ਅੱਜ ਦੇ ਕੋਈ ਫਰਕ ਹੈਗਾ? ਮੇਰੇ ਉਸ ਵੇਲੇ ਦੇ ਕਾਰਵਾਈ 'ਚ ਅੱਜ ਕਹਿਣ ਤੇ ਕੋਈ ਫਰਕ ਹੈਗਾ? ਮੇਰੇ ਛੱਤੀ ਸਾਲ ਦੀ ਨੌਕਰੀ, ਉਸ ਤੋਂ ਬਾਅਦ ਤਿੰਨ ਸਾਲ ਰਿਟਾਇਰਮੈਂਟ ਤੋਂ ਬਾਅਦ ਉਨਤਾਲੀ ਸਾਲ 'ਚ ਕਿਤੇ ਕੋਈ ਫਰਕ ਹੋਏ ਤਾਂ ਮੈਨੂੰ ਦੱਸ ਦੇਣਾ।
ਸਰ, ਜਿਹੜੀ ਤੁਹਾਡੀ
ਫਰਕ ਉਹਨਾਂ ਦੇ ਕਹਿਣ 'ਚ ਹੈ, ਮੇਰੇ ਕਹਿਣ 'ਚ ਨਹੀਂ ਹੈ।
ਸਰ, ਜਿਹੜੀ ਤੁਹਾਡੀ ਰਿਪੋਰਟ ਹਾਈ ਕੋਰਟ ਦੀ ਨਹੀਂ ਖੋਲੀ, ਤੁਸੀਂ ਕਿਹਾ ਹਾਈ ਕੋਰਟ ਹਾਲੇ ਵੀ ਪਈ ਹੈ, ਉਹ ਨਹੀਂ ਖੋਲੀ ਗਈ, ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ ਪੋਲੀਟੀਕਲ ਇਨਫਲੂਐਂਸ ਹਾਈ ਕੋਰਟ ਤੇ ਵੀ ਰਿਹਾ?
ਮੈਂ ਇਸ ਦੇ ਬਾਰੇ ਕਮੈਂਟ ਨਹੀਂ ਕਰਾਂਗਾ ਕਿਉਂਕਿ ਹਾਈ ਕੋਰਟ 'ਚ ਚੀਜ਼ ਪਈ ਹੈ। ਤੁਸੀਂ ਸਿਆਣੇ ਹੋ, ਮੈਂ ਕੁਝ ਨਹੀਂ ਕਹਾਂਗਾ।
Supreme Court also has given clean chit ਜੋ ਅਹ, ਉਹਦੇ ਬਾਰੇ ਤੁਸੀਂ ਕੀ ਕਹੋਗੇ ਕਿ
Clean chit to this thing.
Supreme-
governments ਜਿਹੜੀਆਂ ਨੇ, they could not
Yes, ma'am, I agree. Yes, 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 yes. Very good, very good. So you see, that is where I had to step in. That is why I had to step in. See, because individually there are limitations when you drag a case so long. जब आप एक चीज को इतना लंबा खींचते हो, जो नए अफसर आते हैं उनको पुराने तत्वों का पता नहीं है, तो उनको जानू करने के लिए, उनको उनके नॉलेज में लाने के लिए ये चीजें लानी, ये देश हित के लिए। This is not only Punjab, ये नेशनल सिक्योरिटी का मामला है, क्योंकि जहां से ड्रग्स, जहां से नशीली पदार्थ आते हैं, वहीं से हथियार आते हैं, वहीं से गोला बारूद आता है, वहीं से ये स्पाई आते हैं, स्पाई करने आते हैं, वहीं से हर तरह का खतरा पैदा होता है और वहीं से आते हैं। जैसे पठानकोट में अटैक हुआ था एयरपोर्ट पे, उसी जरिए आते हैं। ये नेशनल सिक्योरिटी का मामला है, इसको किसी को लाइटली ना लें। इस पे कार्रवाई करनी जरूरी है हर एक भारतवासी का।
ਤੁਸੀਂ ਸਪਸ਼ਟ ਕਹਿ ਸਕਦੇ ਹੋ ਕਿ ਵਿਕਰਮ ਮਜੀਠੀਆ ਦੇ ਡਰੱਗ ਤਸਕਰਾਂ ਦੇ ਨਾਲ ਸਿੱਧੇ ਲਿੰਕ ਸੀ? ਤੁਹਾਡੀ ਇਨਵੈਸਟੀਗੇਸ਼ਨ ਸੀ ਇਹ?
ਸੌ ਪਰਸੈਂਟ, ਸੌ ਪਰਸੈਂਟ ਸਬੂਤ ਹੈਗਾ, ਤੁਹਾਡੇ ਸਾਹਮਣੇ ਆਏਗਾ।
ਤੇ ਇਹ ਪੰਜ ਸੌ ਚਾਲੀ ਕਰੋੜ ਜਿਹੜਾ drug
ਮੈਂ ਪੰਜ ਸੌ ਚਾਲੀ ਕਰੋੜ ਦੀ ਗੱਲ ਨਹੀਂ ਕਰ ਰਿਹਾ, ਮੈਂ ਸਬੂਤ ਦੀ ਗੱਲ ਕਰ ਰਿਹਾ। ਡਰੱਗ ਤਸਕਰਾਂ ਨਾਲ ਮਿਲੀ ਭੁਗਤ ਤੇ ਫਾਈਨੈਂਸ਼ੀਅਲ ਗੇਨ ਸੌ ਪਰਸੈਂਟ।